ਸਤਿ ਸ਼੍ਰੀ ਅਕਾਲ ਜੀ। ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਅੱਜ ਜਦੋਂ ਵੀ ਕਿਸੇ ਤੇ ਪੀੜ ਪੈਂਦੀ ਆ ਪਰਿਵਾਰ ਦੇ ਜੀਅ ਦੇ ਉੱਤੇ, ਤਾਂ ਇੱਕ ਦੂਜੇ ਦੀ ਮਦਦ ਕਰਦੇ ਨੇ ਅੱਜ ਵੀ ਲੋਕ, ਖੈਰ ਹੈਗੇ ਇਹੋ ਜਿਹੇ ਬਹੁਤ ਉਦਾਹਰਨਾਂ। ਪਰ ਗੱਲ ਇਹ ਕਾਨੂੰਨੀ ਰੂਪ ਦੇ ਵਿੱਚ ਇਹ ਕੀ ਹੈ ਕਿ ਜਿਵੇਂ ਪਤੀ ਦੀ ਪ੍ਰਾਪਰਟੀ ਦੇ ਉੱਤੇ ਪਤਨੀ ਦਾ ਵੀ ਓਡਾ ਹੀ ਹੱਕ ਹੁੰਦਾ, ਤਾਂ ਕੀ ਪਤਨੀ ਦੀ ਪ੍ਰਾਪਰਟੀ ਦੇ ਉੱਤੇ ਜਾਂ ਪਤਨੀ ਦੇ ਪੈਸੇ ਜੇਵਰਾਂ ਦੇ ਉੱਤੇ ਪਤੀ ਦਾ ਹੱਕ ਹੁੰਦਾ? ਇਹ ਸਵਾਲ ਦੇ ਨਾਲ ਨਾਲ ਇਹ ਵੀ ਹੈ ਵੀ ਕਾਨੂੰਨੀ ਪਹਿਲੂ ਕੀ ਆ। ਐਸੀ ਤਾਂ ਬੇਸ਼ੱਕ ਕਿੰਨਾ ਕਹੀ ਜਾਈਏ ਨਹੀਂ ਹੱਕ ਬਣਦਾ ਜੀ, ਐਂ ਹੁੰਦਾ, ਪਰ ਕੋਰਟਾਂ 'ਚ ਫੈਕਟਸ ਦੇਖੇ ਜਾਂਦੇ ਨੇ। ਸੁਪਰੀਮ ਕੋਰਟ ਦਾ ਇੱਕ ਬਹੁਤ ਵੱਡਾ ਫੈਸਲਾ ਆਇਆ ਤੇ ਇਹ ਮਾਮਲਾ ਵੀ ਬੜਾ ਰੋਚਕ ਹੈ ਸੁਣਨ ਵਾਲਾ, ਜਿਹਦੇ ਵਿੱਚ ਸੁਪਰੀਮ ਕੋਰਟ ਨੇ ਇਹ ਗੱਲ ਕਿਹਾ ਵੀ ਪਤਨੀ ਦੇ ਪੈਸੇ ਦੇ ਉੱਤੇ ਕੋਈ ਹੱਕ ਪਤੀ ਦਾ ਉਸ ਤਰ੍ਹਾਂ ਦੇ ਨਾਲ ਨਹੀਂ ਹੁੰਦਾ। ਪਤਨੀ ਦੇ ਪੈਸੇ ਨੂੰ ਜੇਕਰ ਉਹ ਖਰਚ ਕਰਦਾ ਵੀ ਹੈ, ਜਾਂ ਉਹਦੀ ਪ੍ਰਾਪਰਟੀ ਨੂੰ ਜਾਂ ਉਹਦੇ ਜਵੈਲਰੀ ਨੂੰ, ਯਾਨੀ ਕਿ ਉਹ ਲੈਂਦਾ ਖਰਚ ਕਰਦਾ, ਤਾਂ ਉਹਨੂੰ ਵਾਪਸ ਮੋੜਨੀ ਹੋਊਗੀ, ਇਹ ਕੋਈ ਰਾਈਟ ਨਹੀਂ ਬਣਦਾ। ਤਾਂ ਆਖਰ ਕਿਉਂ ਇਹ ਗੱਲ ਕਹੀ ਸੁਪਰੀਮ ਕੋਰਟ ਨੇ ਤੇ ਇਹਦੇ ਫੈਕਟ ਕੀ ਨੇਗੇ, ਇਹ ਤੁਹਾਡੇ ਨਾਲ ਮੈਂ ਸਾਂਝੀ ਕਰਨ ਲੱਗਿਆ, ਕਿਉਂਕਿ ਕਈ ਮੀਡੀਆ ਰਿਪੋਰਟਸ ਨੇ ਇਹ ਗੱਲ ਸਾਂਝੀ ਕਰੀ ਆ, ਜਿਹਦੇ ਬਾਅਦ ਚ ਕਹਿੰਦਾ ਇਹ ਤਾਂ ਕੋਈ ਨਿਊਜ਼ ਰਿਮਾਈਂਡ ਕਰਕੇ ਆ, ਪਰ ਮੈਂ ਦੇਖਿਆ ਬਾਕੀ ਥਾਂ ਤੇ ਵੀ ਮੀਡੀਆ ਰਿਪੋਰਟਸ ਨੇ ਇਹੀ ਗੱਲ ਸਾਂਝੀ ਕਰੀ ਆ। ਉਹ 'ਚ ਲਿਖਿਆ, ਉਹਨਾਂ ਨੇ ਲਿਖਿਆ ਕਿ ਸੁਪਰੀਮ ਕੋਰਟ ਨੇ ਇਤਿਹਾਸਿਕ ਫੈਸਲਾ ਸਪਸ਼ਟ ਕੀਤਾ ਕਿ ਮਹਿਲਾ ਦੀ ਇਸਤਰੀ ਧਨ ਦੀ ਉਹਦੀ ਉਹਦੀ ਪੂਰੀ ਸੰਪਤੀ ਹੈ ਤੇ ਉਹ ਆਪਣੀ ਮਰਜ਼ੀ ਨਾਲ ਉਹਨੂੰ ਖਰਚ ਕਰ ਸਕਦੀ ਹੈ। ਕੋਰਟ ਨੇ ਕਿਹਾ ਕਿ ਕਦੇ ਵੀ ਪਤੀ ਦੇ ਨਾਲ ਸੰਯੁਕਤ ਸੰਪਤੀ ਨਹੀਂ ਬਣ ਸਕਦੀ। ਜੇਕਰ ਪਤੀ ਸੰਕਟ ਦੇ ਸਮੇਂ ਦੇ ਦੌਰਾਨ ਉਹਦਾ ਉਪਯੋਗ ਕਰਦਾ ਤਾਂ ਉਹਦੇ ਇਹ ਇਹਦਾ ਮੁੱਲ ਪਤਨੀ ਨੂੰ ਲੌਟਾਉਣਾ ਹੋਊਗਾ। ਜਸਟਿਸ ਸੰਜੀਵ ਖੰਨਾ ਤੇ ਜਸਟਿਸ ਦੀਪਾਂਕਰ ਦੱਤਾ ਦੀ ਬੈਂਚ ਨੇ ਸੰਵਿਧਾਨ ਦੇ ਅਨੁਛੇਦ ਇੱਕ ਸੌ ਬਿਆਲੀ ਦੇ ਤਹਿਤ ਪਤੀ ਨੂੰ ਆਪਦੀ ਪਤਨੀ ਨੂੰ ਆਭੂਸ਼ਣ ਛੀਨਣ ਤੇ ਪੱਚੀ ਲੱਖ ਰੁਪਏ ਦੀ ਆਰਥਿਕ ਕਸ਼ਤੀਪੂਰਨ, ਯਾਨੀ ਕਿ ਉਹਦਾ ਘਾਟਾ ਪੱਚੀ ਲੱਖ ਰੁਪਏ ਦਾ ਜਿਹੜਾ ਪੂਰਾ ਕਰਨ ਦੇ ਹੁਕਮ ਦਿੱਤੇ ਨੇ। ਮਹਿਲਾ ਉਹਦੇ ਵਿੱਚ ਜਿਹੜਾ ਇਹ ਮਾਮਲਾ ਹੈਗਾ, ਹੁਣ ਕਿਹੜੇ ਮਾਮਲੇ 'ਚ ਇਹ ਗੱਲ ਆਈ ਨਿਕਲ ਕੇ, ਮਹਿਲਾ ਹੁਣ ਪੰਜਾਹ ਵਾਰ ਸਾਲਾਂ ਦੀ ਹੈ, ਆਪਦੇ ਜੀਵ ਜੀਵਨ ਵਿਆਪਨ ਦੀ ਲਾਗਤ ਤੇ ਨਿਆਂ ਦੀ ਦੀ ਗੱਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਸ਼ਤੀਪੂਰਤੀ ਪਾਉਣ ਦੇ ਵਿੱਚ ਕਹਿੰਦੇ ਸਫਲ ਰਹੀ। ਸੁਪਰੀਮ ਕੋਰਟ ਨੇ ਕੇਰਲ ਹਾਈ ਕੋਰਟ ਦੇ ਪੰਜ ਅਪ੍ਰੈਲ ਦੋ ਹਜ਼ਾਰ ਬਾਈ ਦੇ ਫੈਸਲੇ ਨੂੰ ਰੱਦ ਕਰ ਦਿੱਤਾ ਹੈ। ਹਾਈ ਕੋਰਟ ਨੇ ਪਹਿਲਾਂ ਫੈਮਿਲੀ ਕੋਡ ਦੇ ਦੋ ਹਜ਼ਾਰ ਗਿਆਰਾਂ ਦੇ ਹੁਕਮਾਂ ਨੂੰ ਸਮਾਪਤ ਕੀਤਾ ਸੀ, ਜਿਹਦੇ ਵਿੱਚ ਮਹਿਲਾ ਨੂੰ ਪਤੀ ਤੇ ਸੱਸ ਦੇ ਸੋਨੇ ਯਾਨੀ ਕਿ ਗੋਲਡ ਦੇ ਮੁੱਲ ਦੇ ਰੂਪ ਦੇ ਵਿੱਚ ਅੱਠ ਲੱਖ ਨੱਬੇ ਹਜ਼ਾਰ ਰੁਪਈਆ ਵਸੂਲਣ ਦੇ ਨਿਰਦੇਸ਼ ਦਿੱਤੇ ਸੀ। ਬੈਂਚ ਨੇ ਹਾਈ ਕੋਰਟ ਦੇ ਤਰਕ ਨੂੰ ਨਕਾਰਦੇ ਹੋਏ ਕਿਹਾ ਕਿ ਇੱਕ ਨਵ ਵਿਵਾਹਤ ਮਹਿਲਾ ਨੂੰ ਪਹਿਲੀ ਰਾਤ ਹੀ ਸਾਰੇ ਸੋਨੇ ਆਭੂਸ਼ਣ ਤੋਂ ਵੰਚਿਤ ਕਰ ਦਿੱਤਾ ਜਾਣਾ ਇਹ ਵਿਸ਼ਵਸਨੀय ਨਹੀਂ ਹੈਗਾ। ਬੈਂਚ ਨੇ ਕਿਹਾ ਕਿ ਇੱਕ ਕੀ ਲਾਲਚ ਇੱਕ ਸ਼ਕਤੀਸ਼ਾਲੀ ਪ੍ਰੇਰਕ ਹੈ ਤੇ ਉਹਨੇ ਮਨੁੱਖਾਂ ਦੇ ਬਹੁਤ ਹੀ ਘ੍ਰਿਣਿਤ ਅਪਰਾਧ ਕਰਨ ਦੇ ਲਈ ਪ੍ਰੇਰਿਤ ਕਰਦਾ ਹੈ। ਇਸ ਪ੍ਰਕਾਰ ਦੇ ਮਾਨਵੀय ਸੰਭਾਵਨਾ ਦੇ ਦਾਇਰੇ ਤੋਂ ਬਾਹਰ ਨਹੀਂ ਪਾਉਂਦੇ ਹੈਗੇ ਇਸ ਚੀਜ਼ ਨੂੰ ਕਿ ਇੱਕ ਪਤੀ ਆਪਦੀ ਪਤਨੀ ਦੇ ਖਿਲਾਫ ਇਹ ਗੱਲ ਅਸਵੀਕਾਰ ਹੈ ਤੇ ਅਵਾਂਛਨੀय ਕਾਰਜ ਕਰੇ।
ਜਿਵੇਂ ਕਿ ਆਰੋਪ ਲੱਗੇ ਨੇ, ਪਤਨੀ ਨੇ ਆਰੋਪ ਲਾਇਆ ਸੀ ਕਿ ਦੋ ਹਜ਼ਾਰ ਤਿੰਨ ਦੇ ਦੇ ਵਿੱਚ ਵਿਆਹ ਦੀ ਪਹਿਲੀ ਰਾਤ ਹੀ ਉਹਦੇ ਪਤਨੀ ਨੇ ਉਹਦੇ ਪਤੀ ਨੇ ਉਹਦੇ ਸਾਰੇ ਗਹਿਣੇ ਉਹਦੇ ਸੱਸ ਨੂੰ ਸੁਰੱਖਿਅਤ ਕਰਨ ਲਈ ਦਿੱਤੇ ਸੀ। ਹਾਲਾਂਕਿ ਹਾਈ ਕੋਰਟ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਦਾਇਰ ਯਾਚਕਾ ਦੇ ਵਿੱਚ ਮਹਿਲਾ ਦੇ ਸੰਵਿਧਾਨ ਦੀ ਕਮੀ ਨੂੰ ਕਾਰਨ ਦੱਸਦੇ ਹੋਏ ਵਿਚਾਰ ਕੀਤਾ ਸੀਗਾ। ਇਹ ਧਿਆਨ ਦੇ ਵਿੱਚ ਆਇਆ ਕਿ ਪਤੀ ਪਤਨੀ ਦਾ ਸੰਬੰਧ ਦੋ ਹਜ਼ਾਰ ਛੇ 'ਚ ਸਮਾਪਤ ਹੋ ਗਿਆ ਸੀ। ਸੁਪਰੀਮ ਕੋਰਟ ਨੇ ਇਸ ਮਾਮਲੇ ਦੀ ਟਿੱਪਣੀ ਕੀਤੀ ਕਿ ਵਿਆਹ ਸਮੱਸਿਆਵਾਂ ਕਦੇ ਵੀ ਸਰਲ ਨਹੀਂ ਹੁੰਦੀਆਂ। ਵਿਆਹ ਦੇ ਪਵਿੱਤਰ ਬੰਧਨ ਨੂੰ ਤੋੜਦੇ ਸਮੇਂ ਪਹਿਲਾਂ ਮਾਨਵੀय ਪ੍ਰਤੀਕਿਰਿਆ ਅਪੇਖਿਤ ਹੁੰਦੀ ਹੈ, ਜੋ ਕਿ ਯੰਤਰਿਕ ਸਮੇਂ ਸੀਮਾ ਤੇ ਨਿਰਧਾਰਤ ਨਹੀਂ ਕੀਤੀ ਜਾ ਸਕਦੀ। ਹੁਣ ਗੱਲ ਇਹ ਹੈ ਵੀ ਉਹ ਕਹਿੰਦੇ ਕਿ ਜੇ ਆਮ ਤੌਰ ਤੇ ਹੁੰਦਾ ਹੈ ਕਿ ਬਹੂਆਂ ਤੋਂ ਜਦੋਂ ਲੈ ਲੈਂਦੇ ਨੇ, ਪਰ ਹੁੰਦਾ ਤਾਂ ਗੱਲ ਇਹ ਹੈ ਵੀ ਸੁਰੱਖਿਆ ਤੌਰ ਤੇ ਲੈ ਲਏ, ਜੇ ਤਾਂ ਰਜਾਮੰਦੀ ਹੈ ਫਿਰ ਤਾਂ ਸਭ ਕੁਝ ਠੀਕ ਹੈ। ਜਦੋਂ ਰਜਾਮੰਦੀ ਟੁੱਟ ਗਈ ਫਿਰ ਅਗਲਾ ਕਹਿੰਦਾ ਮੈਂ ਤਾਂ ਗਹਿਣੇ ਦਿੰਦਾ ਨਹੀਂ, ਬਹੂ ਕਹਿੰਦੀ ਦਿਓ ਵਾਪਸ। ਹੁਣ ਪੱਚੀ ਲੱਖ ਰੁਪਇਆ ਉਸ ਬੰਦੇ ਨੂੰ ਦੇਣਾ ਪਊਗਾ। ਪਰ ਕੋਰਟ ਨੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਹਰ ਕਿਸੇ ਦੇ ਸਮਝਣ ਵਾਲੀ ਗੱਲ ਇਹ ਹੈ ਵੀ ਕੋਰਟ ਨੇ ਇਹ ਗੱਲ ਕਹਿਤੀ ਕਿ ਤੁਸੀਂ ਪਤਨੀ ਦੇ ਪੈਸੇ ਐਂ ਖਰਚ ਨਹੀਂ ਕਰ ਸਕਦੇ ਜਾਂ ਉਹ ਤੋਂ ਚੀਜ਼ ਲੈ ਨਹੀਂ ਸਕਦੇ, ਤੁਹਾਨੂੰ ਵਾਪਸ ਕਰਨੀ ਹੋਊਗੀ। ਤੁਹਾਡਾ ਹੱਕ ਨਹੀਂ ਉਹਦੇ ਤੇ ਬਣਦਾ ਹੈਗਾ ਜੇਕਰ ਤੁਸੀਂ ਕਹੋ ਵੀ ਹਾਂ ਇਹ ਤਾਂ ਮੇਰੇ ਨੇਗੇ ਜਾਂ ਇਹ ਸਾਡੇ ਸਾਂਝੇ ਨੇ। ਪਤਨੀ ਦੇ ਨਾਮ ਦੀ ਪ੍ਰਾਪਰਟੀ, ਜਵੈਲਰੀ, ਕੋਈ ਵੀ ਪੈਸਾ ਹੈ ਉਹ ਤੁਹਾਨੂੰ ਵਾਪਸ ਕਰਨਾ ਹੋਊ ਜੇਕਰ ਤੁਸੀਂ ਖਰਚ ਕਰ ਲਿਆ। ਸੁਪਰੀਮ ਕੋਰਟ ਦਾ ਫੈਸਲਾ ਤਾਂ ਲਾਜ਼ਮੀ ਜਿਹੀ ਗੱਲ ਆ, ਬਾਕੀ ਜਗ੍ਹਾ ਦੇ ਉੱਤੇ ਇੱਕ ਐਗਜ਼ਾਮਪਲ ਦੇ ਤੌਰ ਤੇ ਇਹ ਜਾਊਗਾ ਕੱਲ੍ਹ ਨੂੰ। ਤਾਂ ਇਹ ਸਾਰਿਆਂ ਨੂੰ ਸਮਝਣ ਦੀ, ਧਿਆਨ ਕਰਨ ਦੀ ਲੋੜ ਹੈ ਕਿ ਅਜਿਹੀਆਂ ਚੀਜ਼ਾਂ ਦੇ ਵਿੱਚ ਕੀ ਆਖਰਕਾਰ ਜਦੋਂ ਕੋਈ ਮਾਮਲੇ ਕੋਰਟ 'ਚ ਜਾਂਦੇ ਨੇ ਤਾਂ ਉਹਦਾ ਇਹ ਪੱਖ ਵੀ ਹੋ ਸਕਦਾ ਹੈ।